ਜਲੰਧਰ ਦੇ ਪੌਸ਼ ਇਲਾਕੇ ਮਾਡਲ ਟਾਊਨ ਦੇ ਆਈਕੋਨਿਕ ਮਾਲ ਦੇ ਕੋਲ ਬਿਨਾਂ ਨੇਮ ਪਲੇਟ ਵਾਲੇ ਇੱਕ ਟਰੱਕ ਨੇ ਕਾਰ ਸਵਾਰ ਚਾਰ ਦੋਸਤਾਂ ਨੂੰ ਟੱਕਰ ਮਾਰ ਦਿੱਤੀ। ਘਟਨਾ 'ਚ ਤਿੰਨ ਦੋਸਤਾਂ ਨੂੰ ਮਾਮੂਲੀ ਸੱਟਾਂ ਵੱਜੀਆਂ, ਨਾਲ ਹੀ ਇੱਕ ਨੌਜਵਾਨ ਨੂੰ ਦੇਰ ਰਾਤ ਇਲਾਜ ਲਈ ਐਸਜੀਐਲ ਹਸਪਤਾਲ ਭਰਤੀ ਕਰਵਾਇਆ ਗਿਆ। ਘਟਨਾ ਤੋਂ ਬਾਅਦ ਟਰੱਕ ਚਾਲਕ ਆਪਣਾ ਟਰੱਕ ਮੌਕੇ ਤੇ ਛੱਡ ਕੇ ਫਰਾਰ ਹੋ ਨਿਕਲਿਆ। ਆਰੋਪੀ ਟਰੱਕ ਡਰਾਈਵਰ ਇੰਨੀ ਤੇਜ਼ ਗਤੀ ਨਾਲ ਆ ਰਿਹਾ ਸੀ ਕਿ ਉਹ ਸੜਕ ਦੇ ਵਿੱਚੋਂ ਵਿੱਚ ਡਿਵਾਈਡਰ ਨਾਲ ਜਾ ਟਕਰਾਇਆ, ਜਿਸ ਤੋਂ ਬਾਅਦ ਡਿਵਾਈਡਰ ਟੁੱਟ ਗਿਆ। ਇਸ ਦੇ ਨਾਲ ਹੀ ਕਾਰ ਪੂਰੀ ਤਰ੍ਹਾਂ ਨਸ਼ਟ ਹੋ ਗਈ।
ਨਾਮ ਹੈ ਤੁਹਾਡਾ?
ਨਾਮ ਮੇਰਾ ਭਾਜੀ ਸੁਖਮਨਦੀਪ ਸਿੰਘ।
ਸੁਖਮਨ ਜੀ, ਕੀ ਗੱਲ ਹੋਈ ਹੈ? ਇਹ ਸਾਰਾ ਵਾਕਿਆ ਜਿਹੜਾ ਹੈ ਕਿਵੇਂ ਹੋਇਆ?
ਭਾਜੀ ਅਸੀਂ ਇੱਧਰੋਂ ਪੀਪੀਆਰ ਤੋਂ ਆ ਰਹੇ ਸੀਗੇ ਤੇ ਬੀਐਮਸੀ ਚੌਂਕ ਜਾਣਾ ਸੀਗਾ।
ਜੀ।
ਤੇ ਗ੍ਰੀਨ ਲਾਈਟ ਸਾਡੀ ਸੀਗੀ ਤੇ ਅਸੀਂ ਜਾ ਰਹੇ ਸੀ ਸੀਗੇ, ਸਿੱਧਾ ਹੀ ਆਣਾ ਸੀਗਾ।
ਜੀ। ਜੀ
ਟਰੱਕ ਰੋਂਗ ਸਾਈਡ ਤੋਂ ਆਇਆ, ਉਹਦੀ ਰੈੱਡ ਲਾਈਟ ਸੀਗੀ ਤਾਂ ਸਿੱਧਾ ਆਣ ਕੇ ਹਿੱਟ ਕੀਤਾ ਤੇ ਗੱਡੀ ਨਾਲ ਹੀ ਇੱਧਰ ਨੂੰ ਘੁੰਮ ਗਈ।
ਹੂੰ। ਹੂੰ।
ਭਾਜੀ ਸਾਡੇ ਨਾਲ ਦਾ ਇਸ ਟਾਈਮ ਬੰਦਾ।
ਤੁਸੀਂ ਤੁਸੀਂ ਗੁ- ਕਿੰਨੇ ਜਣੇ ਸੀਗੇ ਭਾਜੀ ਗੱਡੀ ਦੇ ਵਿੱਚ?
ਭਾਜੀ ਅਸੀਂ ਟੋਟਲ ਚਾਰ ਜਣੇ ਸੀਗੇ, ਫਰੰਟ ਵਾਲੇ ਦੋ ਨੇ ਸੀਟ ਬੈਲਟ ਲਾਈ ਸੀਗੀ ਤੇ ਨਾਲ ਦਾ ਭਾਜੀ, ਨਾਲ ਦਾ ਸੇਫ ਆ ਚਲੋ, ਬੈਕ ਵਾਲਾ ਜਿਹੜਾ ਪਿੱਛੇ ਸੀਗਾ ਭਾਜੀ ਇੱਧਰਲੀ ਸਾਈਡ, ਉਹਦੀ ਲੱਤ ਦੇ ਪਤਾ ਨਹੀਂ ਕੀ ਹੋਇਆ ਕੀ ਨਹੀਂ।
ਜੀ ਜੀ। ਕੀ ਕੀ ਨਾਮ ਨੇ ਤੇ ਕਿੰਨੇ ਜਣੇ ਸੀਗੇ ਗੱਡੀ 'ਚ?
ਚਾਰ ਜਣੇ ਸੀਗੇ ਭਾਜੀ ਟੋਟਲ।
ਕੀ ਨਾਮ ਕੀ ਨੇ?
ਸੁਖਮਨਦੀਪ ਸਿੰਘ ਡਰਾਈਵਿੰਗ ਕਰਨ ਡਿਆ ਸੀ ਮੈਂ।
ਜੀ।
ਤੇ ਨਾਲ ਕੀ ਨਾਮ, ਪਾਰਸ ਬੈਠਾ ਸੀਗਾ ਉਹ, ਉਹਦਾ ਨਾਮ ਪਾਰਸ
ਇਹ ਗੱਲ ਆ ਸਰ ਸੋਚਣ ਵਾਲੀ ਟਰੱਕ ਦਾ ਨੰਬਰ ਚੈੱਕ ਕਰੋ।
ਜੀ ਕਿੰਨੇ ਕਿੰਨੇ ਜਣੇ ਜ਼ਖਮੀ ਹੋਏ ਨੇ ਭਾਜੀ
ਭਾਜੀ ਇੱਕ ਜਣਾ ਜ਼ਖਮੀ ਹੋਇਆ ਜਿਹੜਾ ਇੱਧਰਲੀ ਸਾਈਡ ਬੈਠਾ ਸੀਗਾ ਉਹਦੀਆਂ ਭਾਜੀ ਉਹਨੂੰ ਐਸਜੀਐਸ ਹਸਪੀਟਲ ਲੈ ਕੇ ਗਏ, ਪਤਾ ਨਹੀਂ ਭਾਜੀ ਕੀ ਇਲਾਜ ਆ ਕੀ ਨਹੀਂ, ਉਹਨੂੰ ਹੁਣ ਦੇਖ ਕੇ ਜਾ ਕੇ ਦੇਖਾਂਗੇ ਭਾਜੀ।
ਕੀ ਕੀ ਹਾਲਾਤ ਨੇ ਹੁਣ ਉਹਦੇ? ਓਕੇ।
ਹੁਣ ਇੱਧਰੋਂ ਪਹਿਲਾਂ ਸੋਲਵ ਕਰੀਏ ਫਿਰ ਭਾਜੀ ਇਹ ਤਾਂ ਹੁਣ ਸਾਨੂੰ ਨਹੀਂ ਪਤਾ
ਤੇ ਟਰੱਕ ਵਾਲਾ ਕਿੱਥੋਂ ਆ ਰਿਹਾ ਸੀਗਾ?
ਮਤਲਬ ਬੱਸ ਸਟੈਂਡ ਵਾਲੀ ਸਾਈਡ ਤੋਂ ਆ ਰਿਹਾ ਨਹੀਂ ਬੱਸ ਸਟੈਂਡ ਵਾਲੀ ਸਾਈਡ ਤੋਂ ਆ ਰਿਹਾ ਸੀ ਨਾ ਉਹ।
ਟਰੱਕ ਵਾਲਾ ਇਸ ਟਾਈਮ ਨਾ ਟਰੱਕ, ਹਾਂਜੀ ਭਾਜੀ ਬੱਸ ਸਟੈਂਡ ਤੋਂ ਆ ਰਿਹਾ ਸੀਗਾ ਭਾਜੀ ਅਸੀਂ ਇੱਧਰੋਂ ਆ ਰਹੇ ਸੀਗੇ, ਕੀ ਨਾਮ ਕਿਹਦਾ ਆਪਣਾ ਪੀਪੀਆਰ ਤੋਂ, ਟਰੱਕ ਵਾਲਾ ਬੱਸ ਸਟੈਂਡ ਤੋਂ ਆ ਰਿਹਾ ਸੀਗਾ ਭਾਜੀ, ਸਿੱਧਾ ਆਣ ਕੇ ਹਿੱਟ ਕੀਤਾ ਉਹਨੇ।
ਹੂੰ
ਤੇ ਨਾ ਇਸ ਟਾਈਮ ਬੱਸ ਵਾਲਾ ਮੌਜੂਦ ਆ, ਨਾ ਉਹਦੀ ਪਿਛਲੀ ਭਾਜੀ ਫਰੰਟ ਵਾਲੀ ਨੰਬਰ ਪਲੇਟ ਆ ਭਾਜੀ।
ਬੈਕ ਵਾਲੀ ਵੀ ਭਾਜੀ ਸਾਰੀ ਮਿੱਟੀ ਪਈ ਇੱਕ ਚੀਜ਼ ਵਾ ਦੇਖੋ ਉੱਥੇ
ਮੈਂ ਦੌੜ ਗਿਆ ਮੌਕੇ ਤੋਂ?
ਭਾਜੀ ਦੌੜ ਗਿਆ ਤੁਸੀਂ ਆਪ ਵੀ ਤਾਂ ਕੈਮਰਾ ਦਿਖਾ ਕੇ ਉਧਰ ਨੂੰ ਦਿਖਾ ਹੀ ਸਕਦੇ ਭਾਜੀ
ਜਾ ਕੇ।
ਜੀ।
ਕਿ ਦੌੜ ਗਿਆ ਜਾਂ ਨਹੀਂ
ਹੂੰ ਹੁਣ ਮੌਕੇ ਦੇ ਉੱਤੇ ਪੁਲਿਸ ਆਈ ਹੈ ਕੀ ਕਿਹਾ ਗਿਆ ਪੁਲਿਸ ਵੱਲੋਂ ਤੁਹਾਨੂੰ
ਭਾਜੀ ਉਹਨਾਂ ਨੂੰ ਪੁੱਛੋ ਹੁਣ ਸਾਨੂੰ ਤਾਂ।
ਹਾਂਜੀ ਭਾਜੀ ਕੀ ਨਾਮ ਹੈ ਤੁਹਾਡਾ
ਬੇਟੇ
ਕੀ ਗੱਲ ਕੀ ਹੋਈ ਸੀਗੀ ਥੋੜਾ ਜਿਹਾ ਦੱਸ ਦਿਓ
ਟਾਈਮ ਤਾਂ ਦੇਖੋ ਟਾਈਮ ਤਾਂ ਦੇਖੋ ਬੇਟਾ।
ਮੈਮ ਦੱਸ ਦਿਓ ਥੋੜਾ ਜਿਹਾ ਕੀ ਹੋਇਆ ਸੀ ਕੀ ਸੀਗਾ
ਮੈਂ ਸਾਨੂੰ ਤੇ ਪਤਾ ਨਹੀਂ ਹੈ ਬੇਟਾ ਮੈਂ ਤਾਂ ਘਰੇ ਸੀਗੀ ਬੱਚਾ ਸੀਗਾ ਉਹ ਗੱਡੀ ਲੈ ਕੇ ਆਇਆ ਸੀਗਾ।
ਜੀ। ਬੇਟਾ ਹੈ ਤੁਹਾਡਾ ਕੀ ਨਾਮ ਹੈ ਉਹਦਾ ਜੀ ਕਿੱਥੇ ਜਾ ਰਹੇ ਸੀਗੇ
ਹਾਂਜੀ ਬੇਟਾ ਸੀ ਸੁਖਮਨਦੀਪ ਸਿੰਘ ਹਾਂਜੀ। ਘਰੋਂ ਆਏ ਸੀਗੇ ਇੱਧਰ ਘੁੰਮਣ ਆਏ ਸੀਗੇ।
ਜੀ ਅੱਛਾ ਓਕੇ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਕਿਵੇਂ ਹੁਣ ਬੇਟੇ ਤੁਹਾਡੇ ਸੁਰੱਖਿਅਤ ਨੇ
ਹਾਂਜੀ। ਇੱਥੇ ਹੀ ਹੋਇਆ। ਬੇਟਾ ਠੀਕ ਹੈ ਇੱਕ ਨਾਲ ਜਿਹੜਾ ਸੀਗਾ ਉਹਦੇ ਲੱਤਾਂ ਤੇ ਹੋਏ ਆ ਜ਼ਿਆਦਾ।
ਕੌਣ ਸੀਗਾ ਨਾਲ ਕੀ ਨਾਮ ਕੀ ਹੈ ਉਹਦਾ
ਦੋਸਤ ਹੀ ਸੀਗਾ। ਨਾਮ ਤੇ ਪਤਾ ਨਹੀਂ ਆਕਿਬ ਹੈ।
ਕੀ ਹਾਲਾਤ ਕੀ ਨੇ ਹੁਣ ਉਹਦੇ ਲੜਕੇ ਦੇ ਓਕੇ
ਅਜੇ ਤੇ ਕੁਛ ਨਹੀਂ ਪਤਾ ਬੇਟਾ ਹਜੇ ਹੁਣੇ ਤੇ ਤਾਜ਼ਾ ਤਾਜ਼ਾ ਤੇ ਹੋਇਆ ਹਜੇ ਕੁਛ ਨਹੀਂ ਪਤਾ।
ਹੂੰ। ਜਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਉਹਦਾ ਡਰਾਈਵਰ ਜਿਹੜਾ ਆ ਉਹ ਫੜ ਲਿਆ ਦੌੜ ਗਿਆ
ਉਹ ਦੌੜ ਗਏ ਆ। ਹਾਂਜੀ।
ਅਹ ਜਿਹੜੀ ਕਾਰ ਸੀਗੀ?
ਕਾਰ ਵਾਲਾ।
ਠੀਕ ਹੈ ਜੀ।
ਆਹ ਤੇ ਇਹ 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 ਜਿਹੜਾ ਬੱਸ ਸਟੈਂਡ ਤੋਂ ਆ ਰਿਹਾ ਟਰੱਕ।
ਠੀਕ ਹੈ ਜੀ।
ਟਰੱਕ ਆਇਆ ਤੇ ਕੂ ਰੋਡ ਵਾਲੇ ਕਹਿੰਦੇ ਆ, ਗੱਡੀ ਵਾਲੇ ਕਹਿੰਦੇ ਵੀ ਗ੍ਰੀਨ ਲਾਈਟ ਹੋਈ ਤੇ ਟਰੱਕ ਵਾਲੇ ਨੇ ਵਿੱਚ ਮਾਰਿਆ ਟਰੱਕ ਵਾਲਾ ਵਿੱਚ ਵੱਜਾ ਜੀ।
ਠੀਕ ਹੈ ਜੀ। ਤੇ ਕਾਰ ਵਾਲੇ ਕਿੱਦਾਂ ਅਹ, ਸਵਾਰ ਠੀਕ ਨੇ ਸਾਰੇ?
ਨਹੀਂ ਇੱਕ ਇੱਕ ਜ਼ਖਮੀ ਹੋਇਆ ਜੀ।
ਇੱਕ ਜ਼ਖਮੀ ਹੈ ਅਹ,
ਹਾਂ ਸੱਟ ਕਾਫੀ ਲੱਗੀ ਹੈ।
ਕੀ ਨਾਮ ਹੈ ਉਹਦਾ ਜਿਹੜਾ ਜ਼ਖਮੀ ਹੈ?
ਕਿੱਥੇ ਲੈ ਗਏ ਜੀ ਉਹਨੂੰ
ਐਸ ਜੀ ਐਲ ਗਏ ਕਸ਼ਮੀਰ
ਨਾਮ ਕੀ ਜੀ ਇਹਨਾਂ ਦਾ ਜੀ
ਕੀ ਨਾਮ ਕੀ ਉਹਦਾ ਪਤਾ ਲੱਗਿਆ ਕੁਛ?
ਅਰੇ ਕੀ ਰੱਕੀ ਪਤਾ ਨਹੀਂ ਕੀ ਕੀ ਦੱਸਾਂਗੇ ਨਾ ਅਰੇ ਸਿਟੀ ਐਲ
ਠੀਕ ਹੈ ਜੀ
ਡਰਾਈਵਰ ਟਰੱਕ ਦਾ ਪਤਾ ਲੱਗਾ ਕਿਹੜੇ ਟਰਾਂਸਪੋਰਟ ਦੀ ਹੈ, ਕਿੱਥੇ ਦਾ ਡਰਾਈਵਰ ਇਸ ਟਾਈਮ ਕਿੱਥੇ ਹੈ?
ਨਹੀਂ ਸਰ ਨਹੀਂ ਨਹੀਂ। ਪਤਾ ਡਰਾਈਵਰ ਭੱਜ ਗਿਆ ਸਰ ਅੱਛਾ
ਕੋਈ ਟਰਾਂਸਪੋਰਟ ਦਾ ਪਤਾ ਲੱਗਾ ਕਿੱਥੇ ਜਾਣਾ ਸੀ ਕੋਈ ਇਹਦੇ ਬਾਰੇ ਕੋਈ ਔਨ।
ਤੇ ਗੱਡੀ ਦੇ ਵਿੱਚ ਕਿੰਨੇ ਜਣੇ ਮੌਜੂਦ ਸੀਗੇ?
ਨਹੀਂ ਇੰਨਾ ਨਹੀਂ ਪਤਾ ਸਰ ਪਤਾ ਦੱਸ ਪਤਾ ਕਰਕੇ ਦੱਸ ਦਿੰਦੇ ਦੋ ਜਣੇ ਸੀ ਸਰ
ਇਹ ਕਾਰ 'ਚ ਕਿੰਨੇ ਕਿੰਨੇ ਸਵਾਰ ਸੀਗੇ ਕਾਰ 'ਚ ਕਾਰ 'ਚ ਦੋ ਸੀਗੇ, ਪਰ ਉਹ ਤਾਂ ਚਾਰ ਕਹਿ ਰਹੇ ਆ।
ਨਹੀਂ ਇੱਕ ਇੱਕ।